ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰੋ, ਚੰਗੇ ਰਿਕਾਰਡ ਵਾਲੀਆਂ ਨੇ, ਚੰਗੀਆਂ ਥੱਬੇ ਥੁੱਬੇ ਵੀਰੇ ਲਾਏ ਆ ਵੈੜਾਂ ਨੇ। ਆਓ ਵੀਰਿਓ, ਇਹਨਾਂ ਬਾਰੇ ਲੈਣੇ ਆ ਵੀਰ ਜੀ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਕੁਲਜਿੰਦਰ ਵੀਰ ਜੀ ਠੀਕ ਠਾਕ?
ਵਧੀਆ ਵੀਰੇ, ਵਧੀਆ ਵੀਰੇ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ। ਤੁਸੀਂ ਨਾ ਪਹਿਲਾਂ ਤਾਂ ਤੁਹਾਨੂੰ ਉਲਾਮਾ ਦਿੰਦੇ ਆ, ਤੁਸੀਂ ਯਾਰ ਲੇਟ ਕਰਤਾ ਕੰਮ। ਤੇ ਕੱਲ ਹੈਗੀਆਂ ਚਾਰ, ਦੋ ਵੈੜਾਂ ਕੱਲ ਹੈਗੀਆਂ ਸੀ, ਉਹ ਵੇਚੀਆਂ, ਤੇ ਤਾਂ ਕਰਕੇ ਫਿਰ ਤੁਹਾਨੂੰ ਕੱਲ ਵੀ ਫੋਨ ਕਰਦੇ ਰਹੇ, ਤੁਸੀਂ ਕੱਲ ਵੀ ਨਹੀਂ ਆਏ।
ਹਾਂ ਵੀਰੇ। ਹਾਂਜੀ ਵੀਰੇ, ਹਾਂਜੀ
ਤੇ ਫਿਰ ਅੱਜ ਅੱਜ ਹੁਣ ਦੋ ਹੀ ਪਾਵਾਂਗੇ।
ਬਿਲਕੁਲ, ਦੋ ਹੀ ਵੈੜਾਂ ਰਹੀਆਂ ਕੋਲੇ ਹਨਾ ਵੀਰੇ?
ਹਾਂਜੀ, ਉਹ ਹੈਗੀ ਆ, ਪਰ ਉਹ ਅਜੇ ਪਾਵਾਂਗੇ, ਪਰ ਇਹਨਾਂ ਦੋਵਾਂ ਨੂੰ ਪਾਵਾਂਗੇ ਅੱਜ ਦੋਵਾਂ ਨੂੰ।
ਠੀਕ ਠੀਕ ਠੀਕ। ਕੱਲ ਵੀਰੇ ਕੋਈ ਇਦਾਂ ਹੀ ਮਜਬੂਰੀ ਪੈ ਗਈ, ਕੰਮ ਹੀ ਜ਼ਰੂਰੀ, ਤਾਂ ਚਲੋ ਕੋਈ ਨਾ, ਮਾਫੀ ਮੰਗਦੇ ਆ।
ਠੀਕ ਹੈ, ਠੀਕ ਹੈ, ਚਲੋ ਕੋਈ ਗੱਲ ਨਹੀਂ।
ਬਾਕੀ ਖਿੱਚ ਕੇ ਰੱਖਾਂਗੇ ਕੰਮ ਕੋਈ ਨਾ।
ਹਾਂਜੀ ਹਾਂਜੀ, ਤੇ ਉਹ
ਤਾਂ ਬਾਕੀ ਪਸ਼ੂ ਤੁਹਾਡੇ ਰੇਟ ਜਾਇਜ਼ ਹੁੰਦੇ ਆ, ਤਾਂ ਪਸ਼ੂ ਤਾਂ ਫਿਰ ਜਲਦੀ ਵੀਰੇ ਵਿਕ ਜਾਂਦਾ ਹਨਾ।
ਹਾਂਜੀ ਹਾਂਜੀ ਹਾਂਜੀ, ਆਪਣਾ ਆਪਣਾ ਤੈਨੂੰ ਪਤਾ ਵੀਰ, ਆਪਣਾ ਰੇਟ ਆਪਾਂ ਓਨਾ ਵੀ ਰੱਖੀਦਾ ਜਿੰਨਾ ਕੁ ਥੋੜਾ ਮਾਰਜਨ ਰੱਖ ਕੇ, ਜਿਹੜਾ ਮਾਲ ਆਉਂਦਾ ਤੇ ਵਿਕਦਾ ਜਾਵੇ, ਤਾਂ ਹੀ ਆਪਣਾ ਮਾਲ ਨਹੀਂ ਖਲੋਂਦਾ।
ਬਿਲਕੁਲ ਬਿਲਕੁਲ ਬਿਲਕੁਲ।
ਕੱਲ ਵੀ ਹੈਗੀਆਂ ਵੈੜਾਂ, ਕੱਲ ਤੁਹਾਨੂੰ ਦੱਸਿਆ, ਕੱਲ ਤੁਸੀਂ ਆਏ ਨਹੀਂ ਤੇ ਅਸੀਂ ਇਦਾਂ ਲੋਕਲ ਹੀ ਵੇਚਤੀਆਂ ਉਹ।
ਹਾਂਜੀ, ਲੋਕਲ ਹੀ ਨਹੀਂ ਵੀ ਤੁਹਾਡੇ ਕੋਲੇ ਖਲੋਣ ਦਿੰਦੇ ਪਸ਼ੂ ਹਨਾ, ਲੋਕਲ ਲੋਕਲ ਵਿਕ ਜਾਂਦਾ ਜਲਦੀ ਪਸ਼ੂ।
ਹਾਂਜੀ, ਪੱਕੇ ਗਾਹਕ ਆ ਆਪਣੇ ਉਹ। ਹਾਂ ਹਾਂ ਹਾਂ, ਪੱਕੇ ਲੈ ਗਏ ਵੀਰ ਜੀ ਉਹ ਗਾਹਕ।
ਤਾਂ ਲੰਮੇ ਸਮੇਂ ਤੋਂ ਕੰਮ ਆ ਵੀਰ ਉਹਨਾਂ ਦਾ ਵਪਾਰ ਦਾ। ਤਾਂ ਬਾਕੀ ਵੀਰੇ ਆਪਣਾ ਪਿੰਡ ਦੱਸ ਦਈਏ ਆਪਾਂ ਫਿਰ।
ਪਿੰਡ ਜਸਰੌਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨਾਮ ਗੁਰਦਿੱਤ ਸਿੰਘ, ਪਿੰਡ ਜਸਰੌਰ, ਨੰਬਰ ਪੰਜ ਸੱਤ ਦੋ ਅੱਸੀ ਸੋਲਾਂ ਸੱਤ ਪਚਵੰਜਾ, ਤੇ ਇੱਕ ਨੰਬਰ ਹੋਰ ਤੁਹਾਨੂੰ ਵੀਡੀਓ 'ਚ ਬਾਅਦ ਲਿਖਾ ਦਾਂਗੇ।
ਹਾਂਜੀ ਹਾਂਜੀ। ਫੋਨ ਨੰਬਰ? ਠੀਕ ਹੈ ਜੀ। ਅੱਛਾ, ਉਹ ਵੀਡੀਓ 'ਚ ਦੇ ਦਾਂਗੇ ਹਨਾ ਜੀ।
ਹਾਂਜੀ ਹਾਂਜੀ ਹਾਂਜੀ।
ਤਾਂ ਕਰੀਏ ਵੀਰੇ ਸ਼ੁਰੂ। ਹਾਂ, ਇਹਦੇ ਬਾਰੇ ਦੱਸ ਦਿਓ ਵੀਰੇ, ਪਹਿਲੇ ਨੰਬਰ ਬਾਰੇ ਦੇ ਦਿਓ ਇਹਦਾ।
ਇਹ ਵੀਰ ਜੀ ਅਜੇ ਦਸ ਦਿਨ ਲੈ ਜੂਗੀ ਬੈੜ ਪੂਰੇ।
ਹਜੇ ਦਸ ਦਿਨ ਬਾਕੀ ਨੇ।
ਹਾਂ, ਦਸ ਦਿਨ ਲੈ ਜੂਗੀ, ਪਰ ਜਿੰਨੇ ਦਿਨ ਖੜੂਗੀ ਬਣੂਗੀ ਚੰਗੀ। ਢਿੱਲਾਂ ਢੋਲਾਂ ਹੈਗੀਆਂ ਵੇਖੋ ਹਵਾਨੇ 'ਚ ਪੂਰੀਆਂ,
ਬਿਲਕੁਲ। ਵੇਖੋ ਵੀਰੇ, ਉਹ ਦਿਨ ਦਸ ਬਾਕੀ ਨੇ, ਕਿੰਨਾ ਲੇਵਾ ਗਾਂ ਨੂੰ ਬਣਿਆ ਉਹਨਾਂ ਪਛਾਣ ਨੂੰ ਆ।
ਪੂਰਾ ਪੂਰਾ।
ਐ ਚੰਗੇ ਕਲਾਵੇ ਕਲੂਵੇ ਪਾਏ ਆ ਲੇਵੇ ਵਾਲੇ। ਤਾਂ ਵੀਰੇ ਦਸ ਦਿਨ ਬਾਕੀ, ਤਾਂ ਫਿਰ ਦੁੱਧ ਦਾ ਕਿੰਨਾ ਕੁ ਦੱਸਦੇ ਰਿਕਾਰਡ ਇਹਦਾ?
ਦੁੱਧ ਵੀਰ ਜੀ ਤੀਹ ਕਿਲੋ ਦਾ ਰਿਕਾਰਡ ਹੈ ਇਹਦਾ, ਆਪਾਂ ਪੰਜੀ ਕਿਲੋ ਦੀ ਗਾਰੰਟੀ, ਕੋਈ ਵੀਰ ਲਿਖ ਕੇ ਲੈ ਜੇ ਆਪਣੇ ਕੋਲ।
ਆ ਤੀਹ ਦਾ ਲਿਆ, ਪੱਚੀ ਕਿਲੋ। ਬਿਲਕੁਲ ਵੀਰੇ।
ਤੀਹ ਕਿਲੋ ਦਾ ਰਿਕਾਰਡ ਆ।
ਬਾਕੀ ਵੀਰੇ ਪਤਾ ਕੀ ਆ, ਹੁਣ ਆਪਣਾ ਆਪ ਤਾਂ ਨੇ ਹੁਣ ਤੋਂ ਵਿਖਾਲਤਾ ਹਨਾ ਲੇਵੇ ਦਾ, ਗਾੜੀ ਦੁੱਧ ਵੀਰਾਂ ਦੀ ਸੇਵਾ ਦਾ ਹਨਾ ਜੀ।
ਹਾਂ, ਦੁੱਧ ਸੇਵਾ ਦਾ ਆਪਾਂ ਆਪਾਂ ਪੰਜੀ ਕਿਲੋ ਦੀ ਗਾਰੰਟੀ ਦਾਂਗੇ।
ਤਾਂ ਵੇਖੋ ਵੀਰੇ, ਉਹ ਵਜਨ ਵਜਨ ਫੁੱਲ ਆ, ਵੱਡੇ ਪੱਲੇ ਜਾ ਕੋਈ ਨਿੱਕੇ ਪੱਲੇ ਚ ਨਾ ਮੰਨ ਕੇ ਚੱਲਿਓ। ਤੇ ਲੇਵੇ ਵਾਲੇ ਵੀ ਐਂ ਥੱਬੇ ਥੁੱਬੇ ਲਾਏ ਆ, ਤੇ ਚੰਗੀ ਸ਼ਕੀਨ ਆ, ਐ ਮੰਜਾ ਹੀ ਡਹਿੰਦਾ ਉੱਪਰ ਵੀਰੇ, ਪਲੀ ਜੁੜੀ ਬਹੁਤ ਆ। ਕਿਆ ਬਾਤ ਹੈ ਜੀ, ਚੰਗੀ ਸ਼ਕੀਨ ਵੈੜ ਆ ਵੀਰਿਓ। ਤਾਂ ਚੰਗੇ ਰਿਕਾਰਡ ਵਾਲੀ ਵੀਰ ਦੱਸਦਾ, ਤਾਂ ਦਿਨ ਹਜੇ ਦਸ ਬਾਕੀ ਨੇ। ਵੀਰੇ ਇਹਦੀ ਫੈਂਟ ਫੂੰਡ ਵੀ ਕਿਦਾਂ ਚੰਗੀ ਹੁੰਦੀ ਹੈ ਹਨਾ, ਮਈਆਂ ਵਰਗਾ ਹੁੰਦਾ ਦੁੱਧ ਇਹਨਾਂ ਦਾ।
ਬਹੁਤ ਇਹ ਮੈਂ ਪੂਰੀ ਪੂਰੀ ਪੰਜ ਛੇ ਪੰਜ ਫੈਂਟ ਦਾ ਦੁੱਧ ਹੋਊਗਾ ਵੀਰ ਇਹਦਾ।
ਬਿਲਕੁਲ ਬਿਲਕੁਲ।
ਇਹ ਪਤਾ ਕੀ ਗੱਲ ਹੈ, ਇਹ ਆਪਣਾ ਵੀਰ ਪੱਕਾ ਉਹ ਗਾਹਕ ਹੈ ਜਿਹਦੇ ਕੋਲ ਲਈ ਆਪਾਂ, ਫਾਰਮ ਚੋਂ ਵੈੜ ਲਈ ਹੈ।
ਹਾਂਜੀ
ਅੱਗੇ ਵੀ ਸਿਆਲ ਚ ਵੀ ਉਹਦੇ ਕੋਲ ਤਿੰਨ ਵੱਛੀਆਂ ਲਿਆ ਕੇ ਵੇਚੀਆਂ ਆ ਆਪਾਂ।
ਠੀਕ ਹੈ ਜੀ,
ਹਾਂਜੀ, ਤੇ ਇਹ ਵੀ ਉਹਦੇ ਕੋਲ ਲਈ ਆ, ਫਾਰਮ ਤੋਂ ਲਈ ਆ ਆਪਾਂ।
ਠੀਕ ਹੈ ਵੀਰੇ, ਠੀਕ ਆ। ਤਾਂ ਬਾਕੀ ਵੀਰੇ ਇੱਕ ਵਾਰੀ ਲਾਗੇ ਤੋਂ ਚੈੱਕ ਕਰ ਲਓ ਥਣ ਥੂਣ ਦੀ ਕੁਆਲਿਟੀ, ਥਣ ਬਹੁਤ ਵਧੀਆ ਲੱਗਿਆ, ਕੋਈ ਭਲਾਂ ਭੁਲਾਂ ਦੇ ਵਿੱਚ ਆਉਂਦੀ ਹੈ ਹਨਾ ਵੀਰੇ।
ਹਾਂਜੀ ਹਾਂਜੀ ਹਾਂਜੀ।
ਤਾਂ ਦੁੱਧ ਦਾ ਰਿਕਾਰਡ ਚੰਗਾ ਆ, ਦਿਨ ਇਹ ਦਸ ਬਾਕੀ।
ਤੇ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਹੋ ਜੂ ਵੈੜ ਇਹ?
ਮੁੱਲ ਮੰਗਣ ਨੂੰ ਜਿੰਨਾ ਮਰਜ਼ੀ ਮੰਗੀ ਜਾਈਏ, ਮੁੱਲ ਅੱਸੀ ਆ, ਪੰਜ ਹਜ਼ਾਰ ਰੁਪਇਆ ਛੱਡ ਦਾਂਗੇ, ਪਝੱਤਰ ਹਜ਼ਾਰ ਦੀ ਦੇ ਦਾਂਗੇ, ਕਰ ਦਾਂਗੇ ਮਾਨਤਾਨ ਉਹ ਚੋਂ।
ਹਾਂਜੀ, ਪਝੱਤਰ ਦੀ। ਠੀਕ ਆ। ਤਾਂ ਵੀਰੇ ਕਦਾਂ ਕੋਈ ਵੀਰ ਆਊਗਾ ਮਾਨਤਨ ਕਰ ਦਿਓ ਖੁੱਲਾ ਹਨਾ, ਮੋੜਦੇ ਨਹੀਂ ਹਨਾ ਵੀਰੇ?
ਕੋਈ ਵੀਰ ਫੋਨ ਲਾਵੇ ਮਾਨਤਾਨ ਕਰਾਂਗੇ ਆਪਾਂ, ਕੋਈ ਗੱਲ ਨਹੀਂ, ਮੋੜਦੇ ਨਹੀਂ ਯਾਰ,
ਠੀਕ ਆ। ਤਾਂ ਵੇਖੋ ਵੀਰੇ ਪਝੱਤਰ ਹਜ਼ਾਰ ਦੀ ਵੀਰ ਕਹਿੰਦਾ ਹੋ ਜੂ, ਵੱਡੇ ਪੱਲੇ 'ਚ ਲੇਵਾ ਲੂਆ ਐ ਤਲੱਲੇਦਾਰ ਆ। ਕਿੰਨਾ ਲੇਵਾ ਵੀਰੇ ਗਾਂ ਨੂੰ ਲੱਗਿਆ ਉਹਨਾਂ ਪਛਾਣ ਨੂੰ, ਦਿਨ ਦਸ ਵੀਰ ਨੇ ਦੱਸਿਆ ਬਾਕੀ ਆ। ਬਾਕੀ ਵੀਰੇ ਵੈੜ ਲੱਲੀ ਮੱਝ ਲੱਲੀ ਇੱਕ ਬਰਾਬਰ ਆ ਹਨਾ ਜੀ।
ਇੱਕੋ ਬਰਾਬਰ ਹੀ ਆ ਜਿਹੜਾ ਬੜੀ ਫੈਂਟ ਹੈ ਇਹਦੀ।
ਫੈਂਟ ਫੂੰਡ ਚੰਗੀ ਆਉਂਦੀ ਆ ਇਹਨਾਂ ਦੀ। ਬਿਲਕੁਲ। ਤਾਂ ਵੀਰੇ ਆ ਗਈ ਦੂਸਰੇ ਨੰਬਰ ਤੇ ਵੈੜ ਹਨਾ। ਹਾਂਜੀ, ਇਹਦੇ ਬਾਰੇ ਦੱਸਿਓ ਵੀਰ ਜੀ।
ਇਹ ਕੁਲਜਿੰਦਰ ਜੀ ਸੂਈ ਨੂੰ ਹੋ ਗਏ ਜੇ ਕੋਈ ਪੰਜ ਸੱਤ ਦਸ ਦਿਨ ਇਹਨੂੰ ਵੀ ਹੋ ਗਏ ਹੋਣੇ ਸੂਈ ਨੂੰ।
ਅੱਛਾ ਜੀ।
ਇਹਦੇ ਕੋਲ ਦੁੱਧ ਜਿਹੜਾ ਵਾ ਬੋਲਾ ਹੀ ਲਾ ਲਓ ਭਾਵੇਂ ਦੁੱਧ ਲਾ ਲਓ, ਜਿਹੜਾ ਹੋਊਗਾ ਨੈਟ ਛੇ ਸੱਤ ਕਿਲੋ ਹੋਊਗਾ।
ਹਾਂਜੀ, ਠੀਕ ਹੈ ਜੀ। ਸੱਤ ਕਿਲੋ। ਬੱਚਾ ਕੀ ਆ ਗਿਆ ਵੀਰੇ ਇਹਦਾ?
ਇਹ ਅੱਠ ਨੌ ਕਿਲੋ, ਅੱਠ ਨੌ ਕਿਲੋ ਦੁੱਧ ਦੇਈ ਜਾਓ ਰਮਾਨ ਨਾਲ।
ਬਿਲਕੁਲ ਵੀਰੇ, ਇਹ ਬੱਚਾ ਆ ਗਿਆ ਮਗਰ।
ਇਹ ਤਾਂ ਵੇਖ ਲਓ ਨਾੜੂ ਨਾਲ ਆ, ਆ ਵੱਛਾ ਮਗਰ ਜੇ
ਤਾਂ ਵੇਖੋ ਵੀਰੇ ਇਹਦਾ ਥਣ ਥੁਣ ਲਾ ਕੇ ਤੇ ਚੈੱਕ ਕਰ ਲਓ। ਤਾਂ ਉਹਦਾ ਵੀਰੇ ਲੇਵੇ ਦੀ ਖੁੱਲੇ ਦੀ ਭਾਂਡੇ ਦੀ ਮਾਲਕ ਆ, ਦੁੱਧ ਦਸ ਲੀਟਰ ਤੇ ਵਧੀਆ ਦੇਈ ਜਾਓ।
ਰਮਾਨ ਨਾਲ ਦਊਗੀ, ਚੰਗੀ ਸਾਂਭ ਤੇ ਰਮਾਨ ਨਾਲ ਦੁੱਧ ਦਊਗੀ ਦਸ ਕਿਲੋ।
ਠੀਕ ਹੈ ਜੀ।
ਕੋਈ ਵੀਰ ਚੰਗੀ ਸਾਂਭ ਕਰੇ ਨਾ ਤੇ ਵਧੀਆ ਦਊਗੀ ਦੁੱਧ ਦਸ ਕਿਲੋ।
ਬਾਕੀ ਵੀਰੇ ਇਹ ਵੀ ਕਰੋਸ ਆ ਗਈ ਜਰਸੀ 'ਚ ਹਨਾ।
ਹਾਂਜੀ।
ਤਾਂ ਵੇਖੋ ਵੀਰੇ ਇਹ ਵੀ ਚੈੱਕ ਕਰ ਲਿਓ। ਮੋੜ।
ਇਹ ਇਹ ਵੀਰ ਜੀ ਮੁੱਲ ਪਤਾ ਕੀ ਆ, ਜਿੰਨੇ ਲੋਕ ਤੋਕੜਾਂ ਦਾ ਮੁੱਲ ਕਰਦੇ ਆ ਨਾ, ਉਹਨੇ ਦੀ ਆਪਾਂ ਇਹਨੂੰ ਸੱਜਰ ਦੇ ਦੇਣੀ ਆ।
ਹਾਂਜੀ ਹਾਂਜੀ, ਜੈ ਜੀ।
ਜੈ ਜੀ ਆਹ ਵੇਖ ਲਓ ਬੱਚਾ ਨਾਲ ਆ, ਇਹਦਾ ਕਿਹੜਾ ਵੀ ਬੱਚਾ ਨਹੀਂ ਹੈਗਾ, ਬੱਚਾ ਨਾਲ ਨਾੜੂ ਨਾਲ ਤਾਜੀ ਸੂਈ ਜੇ, ਜਿੰਨੇ ਦੀ ਤੋਕੜ ਹੁੰਦੀ ਉਹਨੇ ਦੀ ਆਪਾਂ ਇਹ ਸੱਜਰ ਦੇ ਦੇਣੀ ਆ।
ਠੀਕ ਹੈ। ਬਿਲ ਹਾਂਜੀ, ਠੀਕ ਹੈ ਜੀ।
ਦੁੱਧ ਸੱਤ ਕਿਲੋ ਹੋਊਗਾ, ਦੁੱਧ ਅੱਠ ਕਿਲੋ ਦਊਗੀ ਰਮਾਨ ਨਾਲ, ਜੇ ਬੋਲੇ ਬਾਲੇ ਚੋਂ ਨਿਕਲੀ ਜਾਊ।
ਬਿਲਕੁਲ ਵੀਰੇ,
ਤੇ ਜੇ ਕੋਈ ਚੰਗੀ ਸਾਂਭ ਕਰੂਗਾ ਤੇ ਦਸ ਕਿਲੋ ਦੁੱਧ ਵਧੀਆ ਦੇਈ ਜਾਊ।
ਵਧੀਆ ਦੇਈ ਜਾਓ ਹਨਾ।
ਹਾਂ,
ਤਾਂ ਮੁੱਲ ਵੀਰੇ
ਮੁੱਲ ਜਿਹੜਾ ਇਹਦਾ ਨਾ ਪੰਜੀ ਹਜ਼ਾਰ ਰੁਪਈਆ ਮੁੱਲ, ਦੋ ਹਜ਼ਾਰ ਰੁਪਈਆ ਛੋੜ, ਤੇਈ ਹਜ਼ਾਰ ਦੀ ਦੇ ਦਾਂਗੇ।
ਪੰਜੀ ਤੇਈ ਹਜ਼ਾਰ ਦੀ। ਕਿਆ ਬਾਤ ਹੈ ਜੀ। ਵੇਖੋ ਵੀਰੇ ਤੇਈ ਹਜ਼ਾਰ ਦੀ ਵੀਰ ਕਹਿੰਦਾ ਵੈੜ ਹੋ ਜੂ, ਹਜੇ ਤਾਜੀ ਸੂਈ ਆ। ਬਾਕੀ ਚਲੋ ਦੁੱਧ ਦਾ ਵੀਰੇ ਸੇਵਾ ਦਾ ਹਨਾ, ਕਿਹੜਾ ਪਾਲੂਗਾ ਉਹ ਚੋਲੂਗਾ ਵੀਰੇ ਹਨਾ, ਜਿੰਨੇ ਕਿਹੋ ਜਿਹੀ ਕੋਈ ਸੇਵਾ ਕਰੂ ਉਹੋ ਜਿਹਾ ਦੁੱਧ ਚੋਲੂ।
ਦੁੱਧ ਸੇਵਾ ਉਹ ਕਰ
ਤਾਂ ਬਾਕੀ ਵੀਰੇ ਵੈੜ ਚੰਗੀ ਆ, ਇਹ ਵੀ ਕਰੋਸ ਪਾਨ ਆ ਗਿਆ, ਫੈਂਡ ਫੂੰਡ ਦੀ ਚੰਗੀ ਦੀ ਮਾਲਕ ਹੋਣੀ ਆ। ਤਾਂ ਤੇਈ ਚ ਵੀਰੇ ਮਾਨਤਨ ਹੋ ਜੂ ਕੋਈ ਵੀਰ ਦੂਰੋਂ ਚੱਲ ਕੇ ਆਉਂਦਾ ਤਾਂ।
ਕਰ ਦਾਂਗੇ ਮਾਨਤਾਨ, ਕੋਈ ਵੀਰ ਫੋਨ ਲਾਵੇ ਮਾਨਤਾਨ ਕਰਾਂਗੇ,
ਠੀਕ ਹੈ। ਤੇ ਜੇ ਕੋਈ ਵੀਰ ਜੋੜਾ ਪਾ ਲੂਗਾ ਮਾਨਤਨ ਹੋਰ ਖੁੱਲਾ ਹੋ ਜੂ।
ਹੋਰ ਕਰ ਦਾਂਗੇ ਫਿਰ ਮਾਨਤਾਨ, ਜੋੜੇ ਦਾ ਹੋਰ ਕਰ ਦਾਂਗੇ, ਜੋੜਾ ਪਾਲੂ ਤਾਂ ਹੋਰ ਮਾਨਤਾਨ ਕਰ ਦਾਂਗੇ।
ਠੀਕ ਆ ਵੀਰੇ, ਠੀਕ ਆ।
ਹਾਂਜੀ। ਆਹ ਵੈੜ ਕੁਲਜਿੰਦਰ ਜੀ ਕੱਲ ਸੂਈ ਜੇ, ਇਹਨੇ ਨਾ ਦੋ ਜਵਾਕ ਦਿੱਤੇ ਆ।
ਅੱਛਾ ਜੀ, ਇਹ ਦੋ ਜਵਾਕ ਦਿੱਤੇ ਨੇ,
ਹਾਂਜੀ, ਇੱਕ ਉਹ ਪਿਆ ਜੇ ਤੇ ਇੱਕ ਉਹ ਮਰ ਗਿਆ, ਇੱਕ ਵਛੀ ਤੇ ਇੱਕ ਵੱਛਾ ਜੇ।
ਇੱਕ ਵੱਛਾ ਇੱਕ ਵੱਛੀ ਦਿੱਤੀ ਹੈ।
ਵੱਛੀ ਹੈਗੀ ਆ, ਬੱਚਾ ਮਰ ਗਿਆ। ਇਹ ਜੇ ਮਤਲਬ ਹਾਂਜੀ ਅਜੇ ਅਜੇ ਸੂਆ ਜੇ ਤੇ ਪਈ ਆ ਵਿਚਾਰੀ, ਅਜੇ ਇਹੋ ਜਿਹੀ ਗੱਲ ਨਹੀਂ ਹੈ।
ਅੱਛਾ, ਵੱਛਾ ਮਰ ਗਿਆ, ਵੱਛੀ ਆ ਗਈ ਆ। ਹਾਂਜੀ,
ਬਾਕੀ ਦੁੱਧ ਜਿਹੜਾ ਇਹਦੇ ਕੋਲ ਬੋਲਾ ਜੇ ਤੁਹਾਨੂੰ ਪਤਾ ਤੇ ਧਾਰਾ ਧੁਰਾ ਚੈੱਕ ਕਰਨ ਵਾਲਾ ਕੰਮ ਆ, ਪੰਦਰਾਂ ਸੋਲਾਂ ਕਿਲੋ ਹੈਗਾ ਵਾ ਦੁੱਧ।
ਬਿਲਕੁਲ ਬਿਲਕੁਲ। ਹਾਂਜੀ,
ਪੰਜੀ ਕਿਲੋ ਦੀ ਇਹਦੀ ਵੀ ਆਪਾਂ ਲਿਖ ਕੇ ਗਰੰਟੀ ਦਾਂਗੇ, ਪੰਜੀ ਕਿਲੋ ਦੁੱਧ ਦਊਗੀ।
ਬਿਲਕੁਲ।
ਬਾਕੀ
ਨਾਲੇ ਵੀਰੇ ਹੁਣ ਕਿੱਦਾਂ ਇਹਨੇ ਦੋ ਜਵਾਕ ਦੇ ਦਿੱਤੇ ਹਨਾ, ਤਾਂ ਚਲੋ ਦਿਹਾੜੀ ਕਿਤੇ ਲੱਗਦੀ ਆ ਪਸ਼ੂ ਨੂੰ ਹੁਣ ਹਨਾ, ਦੁੱਧ ਤੇ ਆਉਂਦੇ ਆ, ਵੱਡੇ ਪੱਲੇ 'ਚ ਆ ਗਈ ਆ ਹਨਾ।
ਹਾਂਜੀ, ਉਹ ਤੁਹਾਨੂੰ ਪਤਾ ਹੀ ਆ, ਵੱਡੀ ਵੈੜ ਆ, ਵੇਖੋ ਇੱਕ ਆਹ ਪਿਆ, ਇੱਕ ਜਵਾਕ ਉਧਰ। ਹਾਂਜੀ,
ਤਾਂ ਚੰਗਾ ਚਗਾਠਾ ਚਗੂਠਾ ਹੈਗਾ, ਲੰਮੀ ਬੇਲ ਆ। ਤਾਂ ਬਾਕੀ ਵੀਰੇ ਪਾਈਪਾਂ ਪੂਪਾਂ ਇਹਦੇ ਵੀ ਬੜੇ ਬੋਲ ਲੱਗੀਆਂ, ਚੰਗੇ ਰਿਕਾਰਡ ਵਾਲੀ ਆ ਇਹ ਹਨਾ।
ਚੰਗੇ ਰਿਕਾਰਡ ਵਾਲੀ ਆ। ਬੋਲ ਦੀਏ।
ਤਾਂ ਗੁਲਾਬੀ ਗੁਲਾਬੀ ਥਾਣ ਆ। ਤਾਂ
ਆਹ ਵੀਡੀਓ ਵੀ ਤੁਹਾਨੂੰ ਵਿਖਾ ਦਿੰਨੇ ਆ, ਇੱਕ ਮਿੰਟ, ਵੀਡੀਓ ਵੀ ਹੈਗੀ ਜੇ ਇਹਦੀ ਸੂਈ ਦੀ।
ਅੱਛਾ ਜੀ, ਜਦੋਂ ਸੂਈ ਆ ਹਨਾ।
ਦੋ ਦੋ ਜਵਾਕ ਦਿੱਤੇ ਨੇ।
ਠੀਕ ਆ ਜੀ।
ਆਹ ਲਓ, ਆਹ ਲਓ, ਆਹ ਵੇਖੋ ਜਦੋਂ ਸੂਈ ਹੈ ਪਰਸੋਂ ਦੀ, ਕੱਲ ਦੀ ਵੀਡੀਓ ਜੇ।
ਵੇਖੋ ਵੀਰੇ, ਵੀਡੀਓ ਚੈੱਕ ਕਰ ਲਿਓ। ਤਾਂ ਵੀਰੇ ਚੰਗੇ ਕਲਾਵੇ ਕਲੂਵੇ ਲੇਵੇ ਵਾਲੇ ਪਾਏ ਸੀ ਉਦੋਂ ਹਨਾ।
ਹਾਂ
ਬਾਕੀ ਚਲੋ ਹੁਣ ਸੂਚ ਆ ਗਿਆ ਪਸ਼ੂ, ਦੋ ਜਵਾਕ ਦਿੱਤੇ ਸੀਗੇ।
ਹਾਂਜੀ ਹਾਂਜੀ,
ਬਾਕੀ ਇਦਾਂ ਪੱਟ ਟੁੱਟ ਤਾਂ ਹੋਈ ਜਾਂਦੀ ਸਰੀਰ ਦੀ ਹਨਾ, ਪਸ਼ੂ ਦੀ ਵੀ।
ਉਹਦੇ ਹਾਂ ਬਸ ਉਹਦੇ ਕਰਕੇ ਆ। ਬਾਕੀ ਹੁਣ ਚੋਤੀ ਆ ਜੀ, ਹੁਣ ਇਹ
ਤਾਂ ਬਾਕੀ ਥੋੜਾ ਪਸ਼ੂ ਇਹ ਆ ਕਿ ਦੋ ਚਾਰ ਦਿਨ ਮੰਗਦਾ ਫਿਰ।
ਹੁਣੇ ਅਜੇ ਚੋਈ ਆ।
ਚੋਤੀ ਆ, ਹੁਣੇ ਇਹ ਚੋਈ, ਹਾਂ ਚੋਤੀ ਆ।
ਅੱਛਾ ਚੋਲੀ ਆਉਣਾ ਹਨਾ। ਤਾਂ ਵੀਰੇ ਇਹ ਇਹ ਵੀ ਫਿਰ ਹੁਣ ਕਰ ਦੇਣੀ ਆ ਸੇਲ?
ਸੇਲ ਕਰਾਂਗੇ ਹਾਂਜੀ ਇਹ ਵੀ।
ਠੀਕ ਹੈ। ਇਹਦੇ ਇਹਦੇ ਵੱਛੀ ਰਹਿ ਗਈ ਆ ਹੁਣ ਮਗਰ?
ਇਹਦੇ ਮਗਰ ਹੁਣ
ਵੱਛੀ ਆ।
ਅੱਛਾ, ਵੱਛ ਵੱਛਾ ਮਰ ਗਿਆ ਆ।
ਵੱਛੀ ਆ, ਵੱਛਾ ਮਰ ਗਿਆ ਜੇ। ਤੇ ਇਹਦਾ ਇਹਦਾ ਮੁੱਲ ਜਿਹੜਾ ਆਪਾਂ ਫੋਨ ਤੇ ਕਰਾਂਗੇ, ਕੋਈ ਵੀਰ ਫੋਨ ਲਾਵੇ ਆਪਾਂ।
ਫੋਨ ਤੇ ਕਰ ਲਿਓ ਹਨਾ, ਵੀ ਕਿਸੇ ਵੀਰ ਨੇ ਚਲੋ ਹੁਣ ਖੜਨੀ ਆ ਪਸ਼ੂ, ਹੁਣ ਲੈ ਲੈ ਜੇ, ਦੋ ਚਾਰ ਦਿਨ ਹਟ ਕੇ ਮੰਗੂਗਾ ਹਨਾ, ਉਦੋਂ ਲੈ ਜੇ।
ਹਾਂਜੀ, ਤਾਂ ਵੀ ਕੋਈ ਗੱਲ ਨਹੀਂ। ਜੇ ਕੋਈ ਕਵੇ ਨਾ ਵੀਰ ਵੀ ਮੰਨ ਲਓ ਅਜੇ ਸੈੱਟ ਸੂਟ ਕਰਨ ਵਾਲੀ ਹੈ, ਤੁਹਾਨੂੰ ਦੱਸੀ ਹੈ ਗੱਲ।
ਹਾਂਜੀ ਬਿਲਕੁਲ ਬਿਲਕੁਲ
ਤੇ ਜੇ ਇਸ ਤਰ੍ਹਾਂ ਵੀ ਕੋਈ ਕਵੇ ਆਪਾਂ ਫਿਰ ਵੀ ਤਾਂ ਵੀ ਸੈੱਟ ਕਰਕੇ ਦੇ ਦਾਂਗੇ। ਜੇ ਐਦਾਂ ਵੀ ਕਿਸੇ ਨੇ ਲੈਣੀ ਇਦਾਂ ਵੀ ਦੇ ਦਾਂਗੇ, ਕੋਈ ਗੱਲ ਨਹੀਂ।
ਬਿਲਕੁਲ। ਕਈ ਵੀਰ ਸ਼ੌਕੀਨ ਹੁੰਦੇ ਆ ਚੰਗੀਆਂ ਵੈੜਾਂ ਦੇ, ਤਾਂ ਉਹਨਾਂ ਨੂੰ ਹੁੰਦਾ ਕਿ ਚੱਲ ਦੋ ਚਾਰ ਦਿਨ ਸਾਂਭ ਤਾਂ ਪੈਣੀ ਪੈਣੀ ਆ, ਚਲ ਚੰਗਾ ਪਸ਼ੂ ਮਿਲ ਜੂ ਹਨਾ।
ਹਾਂ ਬਸ ਹੂੰ
ਤਾਂ ਠੀਕ ਆ, ਤਿੰਨ ਹੁਣ ਤਿੰਨ ਹੀ ਪਸ਼ੂ ਆ ਕੋਲੇ ਹਨਾ ਵੀਰੇ?
ਤਿੰਨ ਪਸ਼ੂ ਆਪਣੇ ਕੋਲ।
ਠੀਕ ਆ। ਤਾਂ ਬਾਕੀ ਵੇਖ ਲਓ ਵੀਰੇ, ਰੇਟ ਵੀਰ ਦੇ ਜਾਇਜ਼ ਆ, ਵੱਡੇ ਪੱਲੇ ਚ ਆ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਬਾਕੀ ਵੀਰੇ ਆਪ ਇੱਥੇ ਆਓ, ਆਪ ਦੀ ਤਸੱਲੀ ਕਰੋ, ਪਾਸ ਕਰੋ ਵੀਰੇ, ਤੁਹਾਡਾ ਆਪ ਦਾ ਖੁਦ ਦਾ ਫਰਜ਼ ਬਣਦਾ ਜੀ। ਹਾਂ ਵੀਰੇ, ਆਪਣਾ ਐਡਰੈਸ ਦੱਸ ਦਿਓ ਇੱਕ ਵਾਰੀ ਫਿਰ।
ਪਿੰਡ ਜਸਰਾਉਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨਾਮ ਗੁਰਦਿੱਤ ਸਿੰਘ, ਪਿੰਡ ਜਸਰਾਉਰ ਤੇ ਮੋਬਾਈਲ ਨੰਬਰ ਪਝੱਤਰ ਦੋ ਅੱਸੀ ਸੋਲਾਂ ਸੱਤ ਪਚਵੰਜਾ ਚੁਰਾਸੀ ਤਿੰਨ ਉਨਾਸੀ ਬਹੱਤਰ ਚਾਰ ਬਹੱਤਰ, ਦੋਵੇਂ ਮੋਬਾਈਲ ਨੰਬਰ ਹੈ।
ਹਾਂਜੀ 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 ਹਾਂਜੀ
ਦੋਨਾਂ ਦੇ ਫੋਨ ਜਿਹੜਾ ਮਰਜ਼ੀ ਵੀਰ ਲਾਵੇ, ਕੋਈ ਗੱਲ ਨਹੀਂ।
ਹਾਂਜੀ।
ਬਾਕੀ ਜੇ ਕੋਈ ਵੀਰ ਫੋਨ ਲਾਊਗਾ, ਇੱਥੇ ਆਊਗਾ, ਮਾਨ ਤਾਨ ਖੁੱਲਾ ਕਰਾਂਗੇ।
ਮਾਨ ਤਨ ਖੁੱਲੇ ਹੋਏ ਨੇਗੇ ਹਨਾ ਵੀਰੇ? ਤਾਂ ਠੀਕ ਹੈ, ਬਿਲਕੁਲ।
ਮਲਵਈ ਡੇਅਰੀ ਫਾਰਮ ਦੀ ਲੋਕੇਸ਼ਨ ਜਿੱਥੋਂ ਮਰਜ਼ੀ, ਮਤਲਬ ਸਾਡੇ ਭਾਵੇਂ ਅੱਡੇ ਤੋਂ ਪੁੱਛ ਕੇ ਆ ਜਾਣ, ਕੋਈ ਗੱਲ ਨਹੀਂ।
ਮਲਵਈ ਡੇਅਰੀ ਫਾਰਮ ਦੇ ਲੋਕੇਸ਼ਨ ਤੇ ਆ ਜਾਂਦੇ ਹਨਾ। ਬਾਕੀ ਵੀਰੇ ਲੰਮੇ ਸਮੇਂ ਤੋਂ ਕੰਮ ਆ ਹਨਾ, ਮੰਡੀਆਂ ਮੁੰਡੀਆਂ ਵੀਰਾਂ ਹੁਣਾਂ ਲਾਈਆਂ, ਚੰਗੇ ਰਿਕਾਰਡ ਵਾਲੇ ਪਸ਼ੂ ਹੁੰਦੇ ਆ ਕੋਲੇ, ਤਲੱਲੇਦਾਰ ਹੁੰਦੇ ਆ ਹਨਾ ਵੀਰੇ।
ਹਾਂਜੀ ਹਾਂਜੀ ਹਾਂਜੀ, ਹਾਂ ਬਿਲਕੁਲ ਬਿਲਕੁਲ, ਹਾਂਜੀ ਠੀਕ ਹੈ ਜੀ।
ਹਾਂ ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।